ਕੀ ਮਾਮਲਾ ਕੀ ਹੋਇਆ? ਕਹਿੰਦੇ ਕੋਈ ਕੁੱਟਮਾਰ ਹੋਈ ਹੈ, ਕੀ ਪੂਰਾ ਮਾਮਲਾ ਕੀ ਸੀ?
ਇੱਕ ਮੁੰਡਾ ਤੇਲ ਪਵਾਉਣ ਆਇਆ ਨਾ, ਵਿੱਚੋਂ ਮੁੰਡੇ ਦੀ ਸ਼ਰਾਬ ਪੀਤੀ ਪੀਤੀ ਸੀਗੀ, ਇਹਨਾਂ ਕੋਲ ਕਰਨ ਦੇ ਕੋਈ ਤੇਲ ਪਵਾ ਲਿਆ, ਤਿੰਨ ਤਿੰਨ ਦਿਨ ਤੇਲ ਦੇ ਪੈਸੇ ਮੰਗੇ।
ਜੀ।
ਇਹਨੇ ਪੈਸੇ ਦੇਣ ਦੀ ਬਜਾਏ ਗਾਲਾਂ ਕੱਢੀਆਂ, ਜਾਨੂ ਇਹ ਲੜ ਪਏ।
ਅੱਛਾ ਜੀ।
ਜਾਨੂੰ ਪੰਜ ਸੱਤ ਮੁੰਡੇ ਹੋਰ ਆ ਕੇ ਤੇਲ ਪੰਪ ਪੈਟਰੋਲ ਪੰਪ ਵਾਲੀ, ਉਹਨਾਂ ਨੇ ਆ ਕੇ ਇਹਨੂੰ ਕੁੱਟਮਾਰ ਕੀਤੀ।
ਜੀ ਜੀ।
ਕੁੱਟਮਾਰ ਕਰਕੇ ਭੱਜ ਗਏ। ਹੁਣ ਉਹਨੂੰ ਫੱਟੜ ਕਰਤਾ, ਉਹਨੂੰ ਹਸਪਤਾਲ ਭੇਜਿਆ। ਜੋ ਕਾਰਵਾਈ ਹੋਊ ਬਾਅਦ 'ਚ ਕੀਤੀ ਜਾਊਗੀ।
ਸਭ ਪਤਾ ਲੱਗਾ ਕਾਦੇ ਤੇ ਆਇਆ ਸੀਗਾ?
ਮੋਟਰਸਾਈਕਲ ਤੇ ਆਇਆ ਸੀਗਾ, ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਤੇ ਫਿਰ ਭੇਜਿਆ।
ਅੱਛਾ, ਕਿੰਨੇ ਕ ਦਾ ਤੇਲ ਦਾ ਪਾ- ਅਹ, ਬਸ ਸੌ ਰੁਪਏ ਦੇ ਪਿੱਛੇ ਹੀ?
ਮੁੜ ਕੇ ਤੋਂ ਸੌ ਰੁਪਏ ਦਾ ਤੇਲ ਸੀ। ਆ ਸੌ ਰੁਪਏ ਤੇਲ ਪਿੱਛੇ ਗੱਲਬਾਤ ਵਧਾ ਕੇ ਬਹਿ ਗਏ ਆਪਣੀ।
ਅੱਛਾ, ਤੇ ਉਹ ਫੱਟੜ ਵਗੈਰਾ ਵੀ ਕੋਈ ਹੋਇਆ ਇਹਦੇ ਚ ਸਿਰ?
ਹਾਂ, ਉਹਨੇ ਕੁੱਟਮਾਰ ਕੀਤੀ, ਬਾਅਦ ਚ ਉਹਨਾਂ ਨਾਲ ਇਕੱਠੇ ਹੋ ਕੇ ਪੈ ਗਏ ਨਾ ਫਿਰ।
ਅੱਛਾ ਜੀ।
ਇਕੱਠੇ ਹੋ ਕੇ ਪੈ ਗਏ, ਉਹਨਾਂ ਨੂੰ ਕੁੱਟਮਾਰ ਕੀਤੀ ਤਾਂ ਜਾ ਕੇ ਉਹ ਮੋਟਰਸਾਈਕਲ ਸੁੱਟ ਕੇ ਪਰੇ ਹੋ ਗਿਆ।
ਓਕੇ।
ਜਾਨੂੰ ਅਸੀਂ ਆ ਗਏ, ਅਸੀਂ ਇਹਨੂੰ ਕਬਜ਼ੇ ਕੀਤਾ। ਸਾਡੇ ਆਉਣ ਤੋਂ ਪਹਿਲਾਂ ਜਿਹਨਾਂ ਨੇ ਕੁੱਟਮਾਰ ਕੀਤੀ ਉਹ ਭੱਜ ਗਏ।
ਜਿਨ੍ਹਾਂ ਨੇ ਕੀਤੀ ਉਹ ਭਾਜੀ?
ਹਾਂਜੀ।
ਠੀਕ।
ਸੁਣਨ ਨੂੰ ਆਇਆ।
सर, क्या नाम क्या आपका?
ਮੇਰਾ ਪੰਕਜ ਮਿਸ਼ਰਾ।
पंकज जी, हुआ क्या था?
ਐਕਚੁਅਲੀ ਮੈਂ ਪੰਪ ਤੇ ਨਹੀਂ ਸੀਗਾ। ਜਿਹੜਾ ਮੈਨੂੰ ਸੁਣਨ ਤੋਂ ਆਇਆ, ਦੋਨੋਂ ਪੱਖ ਦਾ ਸੁਣਿਆ ਮੈਂ, ਆਪਣੇ ਪੰਪ ਦਾ ਵੀ ਤੇ ਬਾਹਰ ਦਾ ਵੀ। ਜਿਹੜੇ ਪਬਲਿਕ ਸੀਗੇ, ਉਹਨਾਂ ਨੇ ਵੀ ਕੁਝ ਕਿਹਾ। ਸਾਰਾ ਕੁਝ ਇਹ ਸਮਝ ਆਇਆ ਕਿ ਉਹ ਮੁੰਡਾ ਆਇਆ ਸੀਗਾ ਤੇਲ ਪਾਉਣ ਲਈ, ਜਿਹੜਾ ਦੂਜਾ ਮੁੰਡਾ ਸੀਗਾ, ਕਸਟਮਰ ਕਹਿ ਲਓ, ਕਸਟਮਰ ਤੇਲ ਪਾਉਣ ਆਇਆ ਸੀਗਾ। ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ। ਉਹਨੇ ਕਿਹਾ ਮੈਂ ਪੈਸੇ ਨਹੀਂ ਦਿੰਦਾ, ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ। ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ, ਹੈਗਾ ਨਹੀਂ ਹੈਗਾ? ਪਲੀਜ਼ ਤੁਸੀਂ ਵੀ ਕਮੈਂਟ ਕਰ ਦਿਓ।
ਚ- ਚਲੋ ਦੇਖਿਆ ਹੋਊਗਾ।
ਨਹੀਂ ਨਹੀਂ, ਤੁਸੀਂ ਵੀ ਦੱਸੋ ਨਾ ਕਿ ਤੁਸੀਂ ਤਾਂ ਪੂਰਾ ਦੇਖਿਆ, ਰਿਕਾਰਡ ਕੀਤਾ।
ਆ, ਆ, ਆਇਆ ਕਿਸ ਦੇ ਤੇ ਸੀਗਾ?
ਉਹ ਮੋਟਰਸਾਈਕਲ, ਐਕਟਿਵਾ ਮੋਟਰਸਾਈਕਲ ਕੁਝ ਸੀਗਾ
ਐਕਟਿਵਾ ਤੇ ਸੀ, ਬਾਈਕ ਤੇ ਸੀ?
ਕੋਈ ਸੀਸੀ ਕੈਮ ਸੀਸੀ ਕੈਮਰਾ ਫੁਟੇਜ ਤੇ ਹੋਊਗੀ ਮੌਕੇ ਦੀ ਤੁਹਾਡੇ?
ਤੇ ਸਾਰਾ ਕੁਝ ਹੋਗਾ। ਆਡੀਓ ਰਿਕਾਰਡਿੰਗ ਹੈ ਸਾਡੇ ਕੋਲ, ਸਾਡੇ ਕੋਲ ਆਡੀਓ ਰਿਕਾਰਡਿੰਗ ਹੈ, ਸਾਰਾ ਕੁਝ ਮਿਲ ਜੂਗਾ।
ਠੀਕ ਹੈ।
ਉਹਨੇ ਪੈਸੇ ਦੇਣ ਨੂੰ ਮਨਾ ਕੀਤਾ, ਆਪਸ ਵਿੱਚ ਗਾਲੀ ਗਲੋਚ ਹੋ ਗਈ। ਉਹਨੇ ਗਾਲ ਗਾਲ ਕੱਢ ਕੇ ਪੈਸੇ ਦੇਣ ਤੋਂ ਮਨਾ ਕੀਤਾ, ਉਹ ਪੈਸੇ ਮੰਗੇ, ਉਹਦੇ ਕਰਕੇ ਹੱਥ ਪਾਈ ਹੋ।
ਅ, ਕਿੰਨੇ ਦਾ ਤੇਲ ਪਵਾਇਆ ਸੀ ਉਹਨੇ?
I think ਸੌ ਰੁਪਏ ਦਾ।
ਸੌ ਰੁਪਏ ਦਾ ਤੇਲ।
ਸੌ ਰੁਪਏ ਦੇ ਤੇਲ ਪਿੱਛੇ ਬਹਿਸ ਹੋਈ ਸਾਰੀ ਇਹ।
ਹੁਣ ਪੈਸੇ ਨਹੀਂ ਦੋਗੇ ਬਾਊ ਬਈ, ਅੱਗੇ ਦਾ ਹਿਸਾਬ ਦੇਣਾ ਹੀ। ਤੁਸੀਂ ਵੀ ਜਿੱਥੇ ਜੌਬ ਕਰਦੇ ਹੋ, ਉਹਨੂੰ ਹਿਸਾਬ ਤਾਂ ਦੇਣਾ ਹੀ ਪੈਣਾ।
ਮੁੰਡਾ ਕਿਹੜਾ ਖੜਾ ਸੀ?
ਹੁਣ ਮੁੰਡਾ ਵੀ ਇੱਧਰ ਉੱਧਰ ਹੋ ਗਿਆ, ਉਹ ਸਾਰੇ ਭਜਾ ਕੇ, ਉਹ ਸਾਰੇ ਆ ਕੇ ਉਹਨੂੰ ਘੇਰ ਲਿਆ, ਸਾਰਾ ਕੁਝ ਹੋ ਗਿਆ, ਉਹ ਭੱਜ- ਮੁੰਡਾ ਭੱਜ ਗਿਆ।
ਕਿਨ एक कित, कित, कितने नंबर काउंटर पे आया था वो?
ਅਹ ਛੇ ਵਜੇ ਤੱਕ ਕਿੱਥੇ ਖੜਾ।
ਕਿ ਭਾਜੀ ਤੇ ਕੈਮਰਾ ਫੇਸ ਰੱਖਿਓ, ਕੈਮਰਾ ਫੇਸ ਰੱਖਿਓ।
ਮੈਂ ਐਕਚੁਅਲੀ ਪੰਪ ਤੇ ਨਹੀਂ ਸੀਗਾ, ਮੈਂ ਪੰਪ ਤੇ ਨਹੀਂ ਸੀਗਾ,
अच्छा।
ਹਾਂ।
ਮੇਰੀ ਫੈਮਿਲੀ ਜਾ ਰਹੀ ਸੀ ਕਿ ਪਿੰਡ, ਮੈਂ ਸਟੇਸ਼ਨ ਗਿਆ ਸੀਗਾ।
ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਅਹ ਜੇ ਜੇ ਅਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਹ, ਉਹਦਾ ਸਿਰ ਵੀ ਭੰਨਿਆ ਗਿਆ, ਉਹ ਕਿਸ ਵੱਲੋਂ ਭੰਨਿਆ ਗਿਆ?
ਹੁਣ ਇਹ ਤਾਂ ਪਤਾ ਨਹੀਂ ਸਰ, ਇਹ ਤਾਂ ਦੇਖੋ ਦੋਨੋਂ ਨੇ ਕੁੱਟਿਆ। ਹੁਣ ਸਾ- ਜਿਹੜਾ ਸਾਡਾ ਸਟਾਫ ਹੈ, ਉਹਨੂੰ ਲੱਗਿਆ ਨਹੀਂ ਲੱਗਿਆ, ਉਹ ਹਜੇ ਮੈਨੂੰ ਪਤਾ ਨਹੀਂ।
ਅੱਛਾ, ਹੈ ਤੁਹਾਡੇ ਜਿੰਨਾ ਨਹੀਂ, ਜਿੰਨਾ ਕੋ ਜਿੰਨਾ ਵੱਲੋਂ ਕੁੱਟਮਾਰ ਕੀਤੀ ਗਈ, ਤੁਹਾਡੇ ਪੰਪ ਦੇ ਬੰਦੇ ਸੀ?
ਤੁਸੀਂ ਬਾਕੀ ਪਲੀਜ਼ ਹੁਣ ਸਵੇਰੇ ਜਿਸ ਤਰ੍ਹਾਂ ਵੀ ਹੋਗਾ। ਇੱਕ ਸਾਡਾ EMPLOYEE ਸੀਗਾ ਤੇ ਬਾਹਰ ਦੇ ਕਸਟਮਰ ਸੀਗੇ, ਬਾਹਰ ਦੇ ਕਸਟਮਰ ਸੀਗੇ, ਤੁਸੀਂ ਵੀ ਮਿਲ ਚੁੱਕੇ ਹੋ ਉਹਨੂੰ।
ਹਾਂ। ਜੇ ਅਗਰ ਉਹਦੀ ਗਲਤੀ ਹੋਵੇ, ਕਾਨੂੰਨੀ ਵਾਰ ਕਰਾਓ।
ਉਹ ਫੁੱਲ ਨਸ਼ੇ ਤੇ ਸੀਗਾ। ਤੁਸੀਂ ਮੈਡੀਕਲ ਟੈਸਟ ਕਰਾਓ, ਕਲੀਅਰ ਹੋ ਜਾਊਗਾ ਕਿਹਦੀ ਗਲਤੀ ਹੈ।
ਜੇ ਅਗਰ ਤੁਹਾਡੇ।
ਸ਼੍ਰੀਮਾਨ ਜੀ, Provide ਕਰਾਈ ਜੀ।
Okay, thank you sir.